ਨੌਂ ਅਗਸਤ ਨੂੰ ਰੱਖੜੀ ਦਾ ਤਿਉਹਾਰ ਹੈ। ਰੱਖੜੀ ਦਾ ਤਿਉਹਾਰ ਭੈਣ ਅਤੇ ਭਰਾ ਦੇ ਪਵਿੱਤਰ ਰਿਸ਼ਤੇ ਦਾ ਪ੍ਰਤੀਕ ਹੁੰਦਾ ਹੈ। ਇਸ ਤਿਉਹਾਰ ਦੀ ਸਭ ਤੋਂ ਵੱਡੀ ਖੂਬਸੂਰਤੀ ਇਹ ਹੈ ਕਿ ਇਹ ਸਿਰਫ ਇੱਕ ਧਾਗੇ ਦਾ ਰਿਸ਼ਤਾ ਨਹੀਂ, ਬਲਕਿ ਦਿਲਾਂ ਦੀ ਸਾਂਝ ਹੁੰਦੀ ਹੈ। ਇਸ ਦਿਨ ਹਰ ਭੈਣ ਆਪਣੇ ਭਰਾ ਦੀ ਕਲਾਈ ਤੇ ਰੱਖੜੀ ਬੰਨ੍ਹਦੀ ਹੈ ਤੇ ਉਸ ਦੀ ਖੁਸ਼ੀਆਂ ਅਤੇ ਲੰਬੀ ਉਮਰ ਦੀ ਦੁਆਵਾਂ ਮੰਗਦੀ ਹੈ ਤੇ ਭਰਾ ਵੀ ਆਪਣੀ ਭੈਣ ਦੀ ਰੱਖਿਆ ਦਾ ਵਾਅਦਾ ਕਰਦਾ ਹੈ। ਇਸ ਦਿਨ ਘਰ ਦੇ ਵਿੱਚ ਇੱਕ ਅਲੱਗ ਹੀ ਮਿਠਾਸ ਤੇ ਯਾਦਾਂ ਵਾਲੀ ਰੋਸ਼ਨੀ ਹੁੰਦੀ ਹੈ। ਇਸ ਦਿਨ ਬਾਜ਼ਾਰ ਵੀ ਪੂਰੇ ਸਜੇ ਹੋਏ ਹੁੰਦੇ ਨੇ। ਬਾਜ਼ਾਰਾਂ ਦੇ ਵਿੱਚ ਰੰਗ ਬਰੰਗੀਆਂ ਰੱਖੜੀਆਂ, ਮਿਠਾਈਆਂ ਤੇ ਹਰ ਕੋਨੇ ਦੇ ਵਿੱਚ ਇੱਕ ਅਲੱਗ ਹੀ ਮਿਠਾਸ ਹੁੰਦੀ ਹੈ। ਅੱਜ ਕੱਲ੍ਹ ਦੀ ਦੁਨੀਆ ਦੇ ਵਿੱਚ ਅਜਿਹੇ ਬਹੁਤ ਲੋਕ ਨੇ ਜਿਨ੍ਹਾਂ ਦੇ ਭੈਣ ਭਰਾ ਦੂਰ ਵਸਦੇ ਨੇ, ਕਈ ਦੂਰ ਸ਼ਹਿਰਾਂ ਦੇ ਵਿੱਚ ਤੇ ਕਈ ਦੂਰ ਦੇਸ਼ਾਂ ਦੇ ਵਿੱਚ ਵਸਦੇ ਨੇ। ਭੈਣਾਂ ਆਪਣੇ ਭਰਾਵਾਂ ਨੂੰ ਵੀਡੀਓ ਕਾਲ ਦੇ ਰਾਹੀਂ ਰੱਖੜੀ ਬੰਨ੍ਹਦੇ ਨੇ, ਰੱਖੜੀ ਕੋਰੀਅਰ ਕਰਾਈ ਜਾਂਦੀ ਹੈ। ਇਹ ਸਭ ਕੁਝ ਇਹ ਦਿਖਾਉਂਦਾ ਹੈ ਕਿ ਦੂਰੀ ਚਾਹੇ ਜਿੰਨੀ ਮਰਜ਼ੀ ਹੋਵੇ, ਪਰ ਰੱਖੜੀ ਦੀ ਡੋਰ ਉਹਨਾਂ ਦੇ ਦਿਲਾਂ ਨੂੰ ਜੋੜ ਕੇ ਰੱਖਦੀ ਹੈ। ਹਰ ਭਰਾ ਚਾਹੁੰਦਾ ਹੈ ਆਪਣੀ ਭੈਣ ਦੀਆਂ ਖੁਸ਼ੀਆਂ ਤੇ ਹਰ ਭੈਣ ਚਾਹੁੰਦੀ ਹੈ ਆਪਣੇ ਭਰਾ ਦਾ ਸਾਥ। ਰੱਖੜੀ ਸਿਰਫ ਇੱਕ ਛੋਟੀ ਜਿਹੀ ਰੱਖੜੀ ਨਹੀਂ ਹੁੰਦੀ, ਬਲਕਿ ਇੱਕ ਬਹੁਤ ਵੱਡਾ ਵਾਅਦਾ ਹੈ ਜੋ ਹਰ ਭੈਣ ਆਪਣੇ ਭਰਾ ਨਾਲ ਕਰਦੀ ਹੈ ਤੇ ਹਰ ਭਰਾ ਆਪਣੀ ਭੈਣ ਦੇ ਨਾਲ ਕਰਦਾ ਹੈ। public updates ਦੇ ਵੱਲੋਂ ਵੀ ਤੁਹਾਨੂੰ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ-ਬਹੁਤ ਵਧਾਈਆਂ। ਨਵੀਆਂ ਖਬਰਾਂ ਤੇ ਜਾਣਕਾਰੀਆਂ ਦੇ ਲਈ ਜੁੜੇ ਰਹੋ public update TV ਦੇ ਨਾਲ। ਧੰਨਵਾਦ।